ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਕਈ ਦਿਨ ਪਹਿਲਾਂ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ ਆਪਾਂ ਨੂੰ, ਕਹਿੰਦੇ ਮੱਕੀ ਦੀ ਰੋਟੀ ਬਣਾ ਕੇ ਦਿਖਾਇਓ। ਅੱਜ ਆਪਾਂ ਨੇ ਬਣਾਈ ਹੈ ਜੀ ਮੱਕੀ ਦੀ ਰੋਟੀ ਪੂਰੀ ਦੇਸੀ ਤਰੀਕੇ ਨਾਲ, ਜਿੱਦਾਂ ਆਪਾਂ ਘਰਾਂ ਬਣਾਉਂਦੇ ਹੁੰਦੇ ਹਾਂ, ਠੀਕ ਹੈ ਜੀ, ਐਨ ਚੁੱਲ੍ਹੇ ਤੇ। ਆਹ ਦੇਖੋ ਇੱਧਰ ਬਣ ਵੀ ਰਹੀਆਂ ਏ। ਤੇ ਅੱਜ ਆਪਾਂ ਨੇ ਮੱਕੀ ਦੀਆਂ ਰੋਟੀਆਂ ਫਿਰ ਪੂਰੇ ਦੇਸੀ ਤਰੀਕੇ ਨਾਲ ਬਣਾਈਆਂ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ, ਵੀਡੀਓ ਨਾਲ ਬਣੇ ਰਹੋ ਜੀ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਦੇਸੀ ਸਟਾਈਲ 'ਚ ਮੱਕੀ ਦੀਆਂ ਰੋਟੀਆਂ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਫਿਰ ਤੁਹਾਨੂੰ ਐਨ ਪੂਰੀਆਂ ਪਿਓਰ ਮੱਕੀ ਦੀਆਂ ਰੋਟੀਆਂ ਦੇਸੀ ਤਰੀਕੇ ਨਾਲ ਬਣਾ ਕੇ ਦਿਖਾਉਂਗੇ। ਆਜੋ ਰੈਸਪੀ ਕਰਦੇ ਹਾਂ ਜੀ ਸਟਾਰਟ। ਤੇ ਲਓ ਜੀ, ਮੱਕੀ ਦੀ ਰੋਟੀ ਬਣਾਉਣ ਵਾਸਤੇ ਚਾਹੀਦਾ ਆਪਾਂ ਨੂੰ ਮੱਕੀ ਦਾ ਆਟਾ, ਜਿਹੜਾ ਕਿ ਆਪਾਂ ਨੇ ਛਾਣ ਲਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਚਾਹੀਦਾ ਇੱਕ ਆਪਾਂ ਨੂੰ ਲਿਫਾਫਾ। ਤੁਸੀਂ ਦੇਖਿਓ ਅੱਜ ਮਨਪ੍ਰੀਤ ਤੁਹਾਨੂੰ ਸਿੰਪਲ ਤਰੀਕੇ ਨਾਲ ਜਿਹੜੀ ਮੱਕੀ ਦੀ ਰੋਟੀ ਬਣਾ ਕੇ ਦਿਖਾਊਗੀ। ਬਹੁਤ ਸਾਰੀਆਂ ਬੀਬੀਆਂ ਨਾ ਐਸੇ ਤਰੀਕੇ ਨਾਲ ਜਿਹੜੀ ਮੱਕੀ ਦੀ ਰੋਟੀ ਉਹ ਬਣਾਉਂਦੀਆਂ ਏ, ਤੇ ਤੁਸੀਂ ਦੇਖਿਓ ਕਿਵੇਂ ਬਣਦੀ ਹੈ। ਚਲੋ ਵੀ ਆਹ ਦੇਖੋ, ਹੁਣ ਹੁਣ ਇਹਦੇ ਵਿੱਚ ਪਊਗਾ ਪਾਣੀ। ਇੱਧਰ ਅਰਸ਼ਪ੍ਰੀਤ ਵੀ ਆ ਗਈ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ, ਕਰਦੇ ਕਰਦੇ ਸਤਿ ਸ੍ਰੀ ਅਕਾਲ ਕਰਦੇ। ਅਰਸ਼ਪ੍ਰੀਤ ਸ਼ਰਮ ਗਈ ਭਾਈ, ਠੀਕ ਹੈ ਜੀ। ਤੁਸੀਂ ਦੇਖਿਓ ਫਿਰ ਧਿਆਨ ਨਾਲ ਮੱਕੀ ਦੀ ਰੋਟੀ ਬਣਦੀ ਕਿਵੇਂ ਅੱਜ, ਨਾਲੇ ਵੀਡੀਓ ਲਾਈਕ ਕਰ ਦਿਓ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਪਾਣੀ ਥੋੜ੍ਹਾ ਥੋੜ੍ਹਾ। ਤੁਸੀਂ ਦੇਖੀ ਜਾਇਓ ਵੀ ਕਿਵੇਂ ਆਟਾ ਗੁੰਨ ਹੁੰਦਾ ਏ। ਪਾਣੀ ਜ਼ਿਆਦਾ ਨਹੀਂ ਪਾਉਣਾ ਹੈਗਾ, ਥੋੜ੍ਹਾ ਥੋੜ੍ਹਾ ਹੀ ਪਾਉਣਾ, ਕਿਉਂਕਿ ਮੱਕੀ ਦੇ ਆਟੇ ਮਾ ਜੇ ਪਾਣੀ ਜ਼ਿਆਦਾ ਪੈ ਜਾਵੇ ਨਾ, ਫਿਰ ਰੋਟੀਆਂ ਦੀ ਜਗ੍ਹਾ ਕੜਾਹ ਬਣ ਜਾਣਾ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਮਿਕਸ। ਪਾਣੀ ਕੋਸਾ ਨਹੀਂ ਇਹ, ਹੈ ਨੀ, ਪਾਣੀ ਕੋਸਾ ਹੈ ਬਾਈ ਇਹ। ਮਨਪ੍ਰੀਤ ਭਾਈ ਸੰਗਦੀ ਆ, ਇਹ ਵੀਡੀਓ 'ਚ ਨਹੀਂ ਆਉਂਦੀ ਹੈਗੀ, ਨਾ ਇਹ ਬੋਲਦੀ ਆ। ਦੇਖੋ ਫਿਰ ਮੱਕੀ ਦਾ ਆਟਾ ਗੁੰਨ ਹੁੰਦਾ। ਸੋ ਕਈ ਬੰਦੇ ਪਤਾ ਕੀ ਕਰਦੇ ਆ ਜੀ, ਇਹਦੇ 'ਚ ਜਾਂ ਤਾਂ ਬੇਸਣ ਪਾ ਲੈਂਦੇ ਆ ਜਾਂ ਪਾ ਲੈਂਦੇ ਇਹਦੇ 'ਚ ਕਣਕ ਦਾ ਆਟਾ ਵੀ ਜੁੜ ਜੂਗੀ, ਪਰ ਮੱਕੀ ਦੀ ਰੋਟੀ ਦਾ ਸਵਾਦ ਉਹੀ ਆ ਜੇ ਇਕੱਲਾ ਮੱਕੀ ਦਾ ਆਟਾ ਹੋਊਗਾ। ਹਾਂ ਦੇਖੋ ਹੁਣ ਪਾਣੀ ਦੀ ਕਮਾਲ ਹੈ, ਪਾਣੀ ਦੇਖ ਦੇਖ ਕੇ ਪਾਉਣਾ। ਤੇ ਲਓ ਜੀ, ਅਰਸ਼ਪ੍ਰੀਤ ਆਟਾ ਚੱਕ ਕੇ ਉਹ ਭੱਜ ਗਈ, ਉਹ ਦੌੜ ਗਈ, ਰੋਟੀਆਂ ਬਣਾਉਂਗੀ ਹੁਣ, ਖੇਲੂੰਗੀ।
ਤੇ ਆਟਾ ਜਦੋਂ ਤੁਸੀਂ ਗੁੰਨਣਾ ਹੈ ਨਾ, ਬਹੁਤਾ ਹਾਰਡ ਵੀ ਨਹੀਂ ਕਰਨਾ, ਬਹੁਤਾ ਨਰਮ ਵੀ ਨਹੀਂ ਕਰਨਾ, ਮਲਣਾ ਜ਼ਰੂਰ ਹੈ ਇਹ। ਜਿੰਨਾ ਇਹਨੂੰ ਮਲੋਗੇ ਉਨੀ ਰੋਟੀ ਵਧੀਆ ਹੋਊਗੀ ਇਹਦੀ, ਇੰਨਾ ਜ਼ਰੂਰ ਖਿਆਲ ਰੱਖਿਓ, ਠੀਕ ਹੈ ਜੀ। ਤੇ ਨਾਲ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਸਾਡਾ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਧਰ ਤੁਹਾਨੂੰ ਚੁੱਲ੍ਹਾ ਦਿਖਾ ਦਿੰਦੇ ਆਪਾਂ ਨੇ, ਚੁੱਲ੍ਹਾ ਰੱਖ ਲਿਆ ਆਪਾਂ ਨੇ ਕੋਠੇ ਪਰ। ਹੁਣ ਇੱਥੇ ਆਪਾਂ ਬਣਾਏ ਕਰੂੰਗੇ ਸਾਰਾ ਕੁਝ ਸਿਆਲ ਸਿਆਲ। ਆਟੇ ਦੀ ਉਹ ਗੇਮ ਹੈ ਸਾਰੀ, ਜੇ ਆਟਾ ਵਧੀਆ ਗੁੰਨ ਹੋ ਗਿਆ ਰੋਟੀ ਆਪਣੇ ਆਪ ਵਧੀਆ ਆਊਗੀ। ਆ ਦੇਖੋ ਹੁਣ ਤੁਸੀਂ ਧਿਆਨ ਰੱਖਿਓ, ਆ ਦੇਖੋ ਹੁਣ ਮਨਪ੍ਰੀਤ ਨੇ ਪੇੜਾ ਜਿਹੜਾ ਤੋੜ ਲਿਆ, ਠੀਕ ਹੈ ਜੀ। ਮੈਂ ਬਣਿਆ ਹੋਇਆ ਕੈਮਰਾਮੈਨ ਅੱਜ। ਜੇ ਰੋਟੀ ਚਿੜਦੀ ਆ ਪਾਣੀ ਤਾਂ ਲਾਉਣਾ ਪੈਂਦਾ ਹੱਥ ਨੂੰ। ਹਾਂ ਭਾਈ, ਇਸ ਤਰੀਕੇ ਨਾਲ ਵਧਾ ਕੇ ਹੁਣ ਰੱਖ ਲਈਏ ਇਹ। ਆ ਦੇਖੋ ਲਿਫਾਫੇ ਦੇ ਉੱਪਰ, ਆ ਲਓ ਵੀ। ਆ ਹੁਣ ਦੇਖੋ ਫਿਰ ਮੱਕੀ ਦੀ ਰੋਟੀ ਬਣਦੀ ਤੁਸੀਂ, ਐਨ ਸਿੰਪਲ ਤਰੀਕਾ, ਕੁਛ ਕਰਨ ਦੀ ਲੋੜ ਨਹੀਂ, ਨਾ ਰੋਟੀ ਟੁੱਟੂਗੀ, ਐਨ ਵਧੀਆ ਬਣੂਗੀ, ਨਾਲੇ ਗੋਲ ਬਣੂਗੀ ਐਨ ਪੂਰੀ। ਤੇ ਲਓ ਜੀ ਰੋਟੀ ਬਣ ਤਿਆ ਬਣ ਕੇ ਤਿਆਰ ਹੈ ਜੀ। ਹੁਣ ਇਹਨੂੰ ਚੱਕਣ ਦਾ ਤਰੀਕਾ ਦੇਖ ਲਓ। ਆਹ ਦੇਖੋ, ਹੱਥ ਪਰ ਰੋਟੀ ਰੱਖ ਲੈਣੀ, ਲਿਫਾਫਾ ਤਾਰ ਲੈਣਾ, ਉਹ ਤੋਂ ਬਾਅਦ ਸਿੱਧੀ ਤਵੇ ਪਰ। ਤੇ ਹੁਣ ਇਹਨੂੰ ਸੇਕਣਾ ਇਹਨੂੰ ਮੱਠੀ ਆਂਚ ਪਰ। ਤਕਰੀਬਨ ਇਹਨੂੰ ਆਪਾਂ ਨੇ ਪਹਿਲਾਂ ਦੋ ਕੁ ਮਿੰਟ ਛੇੜਨਾ ਨਹੀਂ ਹੈਗਾ, ਤੇ ਸੇਕ ਆ ਜਿਹੜਾ ਮੀਡੀਅਮ ਰੱਖਿਓ, ਜ਼ਿਆਦਾ ਸੇਕ ਹੋਊਗਾ ਫਿਰ ਰੋਟੀ ਜਲ ਵੀ ਜਾਊਗੀ, ਠੀਕ ਹੈ ਜੀ। ਸੇਕ ਮੀਡੀਅਮ ਰੱਖਣਾ। ਤੇ ਇੱਧਰ ਦੂਈ ਰੋਟੀ ਤਿਆਰ ਹੋ ਰਹੀ ਆ ਹੁਣ। ਤੇ ਲਓ ਜੀ ਰੋਟੀ ਦੀ ਮਾਰਦੇ ਆ ਹੁਣ ਪਲਟੀ। ਆਹ ਦੇਖੋ, ਬਸ ਸੇਕ ਥੋੜ੍ਹਾ ਜਿਹਾ ਘੱਟ ਰੱਖਿਓ, ਠੀਕ ਹੈ ਜੀ। ਸੇਕ ਜ਼ਿਆਦਾ ਹੁੰਦਾ ਨਾ ਕਈ ਵਾਰ ਰੋਟੀ ਜਲ ਜਾਂਦੀ ਆ। ਬਸ ਹੁਣ ਆਪਾਂ ਨੇ ਪਿਆਰ ਜਿਹੇ ਨਾਲ ਸੇਕ ਲੈਣੀ ਇਹ। ਤੇ ਇੱਧਰ ਦੂਈ ਰੋਟੀ ਬਣ ਰਹੀ ਹੈ ਜੀ। ਸੋ ਇਸ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ ਜੀ ਮੱਕੀ ਦੀ ਰੋਟੀ, ਐਨ ਸਿੰਪਲ ਤਰੀਕਾ, ਕੋਈ ਬਹੁਤੇ ਲੱਲੇ ਭੱਬੇ ਨਹੀਂ ਹੈਗੇ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਤੁਹਾਡੇ ਹੱਥ ਨੂੰ ਮੱਕੀ ਦਾ ਆਟਾ ਚਿੜਦਾ ਏ ਤਾਂ ਥੋੜ੍ਹਾ ਬਹੁਤਾ ਕੋਸਾ ਪਾਣੀ ਕਰਕੇ ਰੱਖਿਆ ਵਾ, ਹਲਕਾ ਜਿਹਾ ਪਾਣੀ ਲਾ ਲਿਆ ਕਰੋ ਹੱਥ ਨੂੰ, ਠੀਕ ਹੈ ਜੀ। ਫਿਰ ਮਤਲਬ ਹੱਥ ਨੂੰ ਜਿਹੜੀ ਰੋਟੀ ਉਹ ਚਿੜਦੀ ਨਹੀਂ ਹੈਗੀ, ਹਲਕਾ ਜਿਹਾ ਪਾਣੀ ਲਾਉਣਾ, ਜ਼ਿਆਦਾ ਨਹੀਂ। ਹੁਣ ਰੋਟੀ ਇੱਧਰ ਪਲਟਦੇ ਹਾਂ ਆਪਾਂ। ਆਹ ਲਓ ਜੀ, ਦੇਖੋ ਫਿਰ ਬਣੀ ਗੱਲ ਐ ਨਾ ਰੋਟੀ ਦੀ। ਤੁਹਾਨੂੰ ਮੈਂ ਦਿਖਾਉਂਦਾ, ਜਿੱਦਾਂ ਪਹਿਲਾਂ ਆਪਣੀਆਂ ਮਾਤਾ ਬਣਾਉਂਦੀਆਂ ਹੁੰਦੀਆਂ ਸੀਗੀਆਂ ਨਾ, ਐਨ ਪੂਰੀ ਉਸੇ ਤਰੀਕੇ ਦੀ ਰੋਟੀ ਬਣੂਗੀ। ਕੁਛ ਨਹੀਂ ਇਹਦੇ ਵਿੱਚ ਪਾਉਣਾ, ਨਾ ਕਣਕ ਦਾ ਆਟਾ ਨਾ ਬੇਸਣ, ਸਿਰਫ ਓਨਲੀ ਮੱਕੀ ਦਾ ਆਟਾ। ਠੀਕ ਹੈ ਜੀ। ਇਹਨੂੰ ਤੁਸੀਂ ਅੱਗ ਦੇ ਵਿੱਚ ਵੀ ਸੇਕ ਸਕਦੇ ਹੋ, ਜਿਵੇਂ ਪਹਿਲਾਂ ਸੇਕਦੇ ਹੁੰਦੇ ਸੀ। ਆਪਾਂ ਵੀ ਥੋੜ੍ਹੀਆਂ ਥੋੜ੍ਹੀਆਂ ਰੋਟੀਆਂ ਅੱਗ ਦੇ ਵਿੱਚ ਸੇਕੂਗੇ, ਵਧੀਆ ਫਲੇਵਰ ਆਉਂਦਾ ਐਨ ਸਮੋਕੀ ਜਿਹਾ। ਅਤੇ ਲਓ ਜੀ, ਅੱਗ ਸੈੱਟ ਕਰਕੇ ਥੋੜ੍ਹੇ ਜਿਹੇ ਕੋਲੇ ਕੱਢ ਕੇ ਨਾ, ਜਿਹੜੀ ਆਹ ਰੋਟੀ ਆਪਾਂ ਸੇਕਦੇ ਹਾਂ ਨਾ ਵਿੱਚ, ਇਹਦਾ ਨਜ਼ਾਰਾ ਹੀ ਹੋਰ ਹੈ। ਇੱਦਾਂ ਇਹਨੂੰ ਪਲਟ ਪਲਟ ਕੇ ਸੇਕ ਲੂੰਗੇ। ਪਹਿਲਾਂ ਇਸੇ ਤਰੀਕੇ ਨਾਲ ਮੱਕੀ ਦੀ ਰੋਟੀ ਸੇਕਦੇ ਹੁੰਦੇ ਤੇ ਹੁਣ ਤਾਂ ਥੋੜ੍ਹਾ ਜਿਹਾ ਜ਼ਮਾਨਾ ਮਾਡਰਨ ਹੋ ਗਿਆ, ਕਹਿੰਦੇ ਵੀ ਸਵਾਹ ਲੱਗ ਜੂਗੀਆਂ, ਐ ਹੋ ਜੂਗਾ, ਤਾਂ ਹੀ ਬਿਮਾਰੀਆਂ ਵੱਧ ਗਈਆਂ, ਆਹ ਚੀਜ਼ਾਂ ਗਾਇਬ ਹੋ ਗਈਆਂ। ਠੀਕ ਹੈ ਜੀ। ਆਹ ਰੋਟੀ ਹੁਣ ਖਾਣ 'ਚ ਇੰਨੀ ਸਵਾਦ ਲੱਗੂਗੀ ਨਾ, ਗੱਲੇ ਛੱਡ ਦੇ। ਐਨ ਦੇਸੀ ਤਰੀਕਾ ਇਹ ਰੋਟੀ ਬਣਾਉਣ ਦਾ। ਹੁਣ ਤਾਂ ਮਾੜੀ ਜਿਹੀ ਰੋਟੀ ਜਲ ਜਾਵੇ, ਕਈ ਬੰਦੇ ਜਦੇ ਕਹਿਣ ਲੱਗ ਜਾਂਦੇ ਆ, ਉਹ ਰੋਟੀ ਫੂਕਤੀ, ਰੋਟੀ ਫੂਕਤੀ। ਦੇਖੋ ਫਿਰ ਰੋਟੀ ਬਣੀ ਹੈ, ਬਣ ਗਈ ਨਾ ਗੱਲ ਐਨ, ਜਿੱਕਣਾ ਤੰਦੂਰ ਚ ਲਾਈ ਵੀ ਹੁੰਦੀ ਆ, ਇੱਦਾਂ ਬਣਦੀ ਆ ਮੱਕੀ ਦੀਆਂ ਰੋਟੀਆਂ ਫਿਰ ਪੂਰੇ ਦੇਸੀ ਸਟਾਈਲ 'ਚ। ਠੀਕ ਹੈ ਜੀ। ਇਹਨੂੰ ਰੱਖਦੇ ਹਾਂ ਹੁਣ ਆਪਾਂ ਬੋਈਏ ਦੇ ਵਿੱਚ, ਬਾਅਦ ਮਾ ਲਾਵਾਂਗੇ ਦੇਸੀ ਘੀ, ਫਿਰ ਖਾਵਾਂਗੇ ਇਹਨਾਂ ਨੂੰ। ਸਾਗ ਦੀ ਵੀਡੀਓ ਮੈਂ ਅਪਲੋਡ ਕੀਤੀ ਹੋਈ, ਉਹ ਵੀ ਤੁਸੀਂ ਦੇਖ ਸਕਦੇ ਹੋ। ਜਦੋਂ ਅਗਲੀ ਵਾਰ ਰੋਟੀ ਪਾਉਣੀ ਹੈ ਨਾ, ਤਵਾ ਜ਼ਰੂਰ ਸਾਫ਼ ਕਰ ਲਿਆ ਕਰੋ ਮਾੜਾ ਜਿਹਾ, ਕਿਉਂਕਿ ਕਈ ਵਾਰ ਮੱਕੀ ਦੀ ਰੋਟੀ ਥੱਲੇ ਥੱਲੇ ਲੱਗੀ ਵੀ ਰਹਿ ਜਾਂਦੀ ਆ।
ਮੰਮਾ, ਮੈਂ ਵੀ ਇਹਦੀ ਰੋਟੀ ਬਣਾ ਲਵਾਂ।
ਤੇ ਲਓ ਜੀ, ਹੁਣ ਐਸੇ ਤਰੀਕੇ ਨਾਲ ਅਸੀਂ ਸਾਰੀਆਂ ਰੋਟੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲੂੰਗੇ। ਠੀਕ ਹੈ ਜੀ। ਤੇ ਲਓ ਜੀ, ਰੋਟੀਆਂ ਬਣ ਕੇ ਹੋ ਗਈਆਂ ਆਪਣੀਆਂ ਰੈਡੀ। ਤੁਸੀਂ ਇਹਨਾਂ ਨੂੰ ਦੇਸੀ ਘੀ ਨਾਲ ਚੋਪੜ ਲਿਓ। ਠੀਕ ਹੈ ਜੀ। ਸਭ ਤੋਂ ਵਧੀਆ ਤਰੀਕਾ ਹੈਗਾ ਦੁੱਧ ਵਾਲੀ ਜਿਹੜੀ ਮਲਾਈ ਹੁੰਦੀ ਆ, ਅਸੀਂ ਤਾਂ ਉਹੀ ਲਾ ਲੈਂਦੇ ਹਾਂ, ਆ ਜਮੀ ਲੋਟ ਰਹਿੰਦਾ ਕੰਮ। ਠੀਕ ਹੈ ਜੀ। ਨਾਲੇ ਤਾਂ ਰੋਟੀ ਖਾਣ 'ਚ ਵਧੀਆ ਲੱਗਦੀ ਆ ਅਤੇ ਨਾਲੇ ਊਂ ਵੀ ਫਿਰ ਬਹੁਤਾ ਉਹ ਨਹੀਂ ਹੁੰਦੀ ਐ, ਮੈਂ ਚਕਨਾਈ ਜਿਹੀ ਨਹੀਂ ਹੁੰਦੀ। ਠੀਕ ਹੈ ਜੀ। ਆਹ ਵੀ ਰੋਟੀ ਪੂਰੀ ਘੈਂਟ ਲੱਗਦੀ ਆ। ਆਹ ਦੇਖੋ ਬਣ ਗਈ ਨਾ ਗੱਲ, ਜਦੋਂ ਖਾਂਦੇ ਆ ਪੂਰਾ ਨਜ਼ਾਰਾ ਆਊਗਾ। ਅਤੇ ਜਾਂ ਫਿਰ ਤੁਸੀਂ ਥੋੜ੍ਹਾ ਜਿਹਾ ਮੱਖਣ ਲਾ ਲਿਓ, ਉਹ ਤੁਹਾਡੀ ਮਰਜ਼ੀ ਆ, ਨਹੀਂ ਦੇਸੀ ਘੀ ਨਾਲ ਚੋਪੜ ਲਿਓ, ਉਹ ਵੀ ਤੁਹਾਡੀ ਮਰਜ਼ੀ ਆ। ਠੀਕ ਹੈ ਜੀ। ਸੋ ਲਓ ਜੀ, ਅਸੀਂ ਤਾਂ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ, ਪੂਰਾ ਦੇਸੀ ਤਰੀਕਾ ਹੈ ਮੱਕੀ ਦੀ ਰੋਟੀ ਬਣਾਉਣ ਦਾ। ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਅਤੇ ਨਾਲੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।